ਰਾਤੀ ਭਾਈ ਸਾਢੇ ਬਾਰਾਂ ਵਜੇ ਜੀ ਆਪਣੀ ਗੱਡੀ ਆਈ ਹੈ ਟਾਟਾ ਐਕਸਾ, ਤੇ ਉਹਦੇ ਆਪਣੇ ਡਰਿੰਕ ਕੀਤੀ ਹੋਈ ਸੀ ਕਿ ਬਹੁਤ ਜ਼ਿਆਦਾ, ਤੇ ਗੱਡੀ ਬਹੁਤ ਸਪੀਡ ਨਾਲ ਸੀਗੀ ਜੀ, ਤੇ ਇੱਕਦਮ ਆਈ ਉਹਨਾਂ ਦੇ ਆਪਣੀ ਗੱਡੀ ਇੱਥੇ ਡਿਸਬੈਲੈਂਸ ਹੋ ਗਈ ਤੇ ਸਿੱਧਾ ਜਾ ਕੇ ਖੰਭੇ 'ਚ ਵੱਜੀ ਜੀ।
ਤੇ ਨੁਕਸਾਨ ਵੀ ਹੋਇਆ ਜੀ?
ਨੁਕਸਾਨ ਤਾਂ ਬਸ ਇਹੀ ਹੈ ਜੀ, ਆਪਣੇ ਦੇਖੋ ਖੰਭਾ ਡਿੱਗ ਗਿਆ, ਹੁਣ ਮਾਰਕੀਟ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ ਜੀ, ਉਹ ਤਾਂ ਚਲੇ ਗਏ ਬੰਦੇ।
ਤੇ ਜਿਹੜਾ ਗੱਡੀ ਜਿਹਨਾਂ ਦਾ ਐਕਸੀਡੈਂਟ ਹੋਇਆ ਤਾਂ ਗੱਡੀ 'ਚ ਕਿੰਨੇ ਜਣੇ ਸੀ?
ਉਹ ਇਕੱਲਾ ਹੀ ਸੀਗਾ ਜੀ ਬੰਦਾ, ਇੱਕ ਬੰਦਾ ਹੀ ਸੀਗਾ, ਆਪ ਹੀ ਡਰਾਈਵ ਕਰ ਰਹੇ ਸੀ, ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਉਹਨਾਂ ਦੇ।
ਤੇ ਸੱਟ ਫੇਟ ਲੱਗੀ ਜੀ ਕੋਈ?
ਹਾਂਜੀ, ਉਹਨਾਂ ਦਾ ਥੋੜ੍ਹਾ ਜਿਹਾ ਆਪਣੇ ਮੱਥੇ ਮੁੱਥੇ ਸਿਰ ਸੁਰ ਫਟਿਆ ਉਹਨਾਂ ਦਾ, ਬਾਕੀ ਉਹ ਬਚਾਅ ਹੋ ਗਿਆ ਬੰਦੇ ਦਾ। ਤੇ ਜੇ ਥੋੜ੍ਹਾ ਜਿਹਾ ਆਪਣੇ ਨੁਕਸਾਨ ਹੋਇਆ ਬਸ ਉਹਨਾਂ ਦਾ ਭਾਈ ਦਾ। ਲੈ ਗਏ ਸੀ ਰਾਤੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਸੀਗੇ ਨਾਲ ਦੇ।
ਹਾਂਜੀ ਸਰ, ਰਾਤੀ ਇਹ ਜੋ ਖੰਭਾ ਗਿਰਿਆ ਹੈ, ਕੀ ਘਟਨਾ ਹੋਈ ਜੀ?
ਸਰ, ਮੈਂ ਸਵੇਰੇ ਮਾਰਨਿੰਗ ਆਪਣੀ ਜਿਹੜਾ ਟਾਈਮਿੰਗ ਹੁੰਦਾ ਦੁਕਾਨ ਖੋਲ੍ਹਣ ਦਾ, ਜਦੋਂ ਮੈਂ ਆਇਆ ਨੌ ਸਾਢੇ ਨੌ ਵਜੇ, ਦੇਖਿਆ ਇੱਥੇ ਬਿਜਲੀ ਦਾ ਬਿਜਲੀ ਦਾ ਪੂਰਾ ਖੰਭਾ ਗਿਰਿਆ ਹੈ। ਆਸੇ ਪਾਸੇ ਮੈਂ ਪੁੱਛਿਆ ਲੋਕਾਂ ਨੂੰ, ਉਹ ਗਾਰਡ ਜਿਹੜਾ ਚੌਕੀਦਾਰ ਰਾਤੀ ਰਹਿੰਦਾ ਇੱਥੇ, ਉਹਨੇ ਕਿਹਾ ਕਿ ਰਾਤੀ ਦੋ ਢਾਈ ਵਜੇ ਗਿਰਿਆ ਹੈ ਜੀ। ਮੈਂ ਕਿਹਾ ਕਿਸੇ ਨੇ ਪੁਲਿਸ ਵਾਲੇ ਨੂੰ ਫੋਨ ਨਹੀਂ ਕੀਤਾ ਤੁਸੀਂ? ਕੋਈ ਵੀ ਨਹੀਂ? ਕਹਿੰਦਾ ਸਰ ਕੋਈ ਸੁਣਦਾ ਨਹੀਂ। ਫਿਰ ਮੈਂ ਆਰਤੀ ਚੌਕ ਗਿਆ, ਇੱਥੇ ਪੁਲਿਸ ਦੀ ਬੈਰੀਕੇਡ ਲੱਗੀ ਹੋਈ ਸੀ। ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਸਰ ਉੱਥੇ ਬੈਰੀਕੇਡ ਲਵਾ ਦਿਓ, ਬਹੁਤ ਪ੍ਰੋਬਲਮ ਹੋ ਰਹੀ ਹੈ। ਪੁਲਿਸ ਵਾਲੇ ਕਹਿੰਦੇ ਕਹਿੰ- ਕਿ ਸਾਡੇ ਕੋਲ ਟਾਈਮ ਹੈ ਨਹੀਂ, ਤੁਸੀਂ ਆਪਣੀ ਐਕਟਿਵਾ ਉੱਥੇ ਲਾ ਦਿਓ। ਫਿਰ ਮੈਂ ਸੌ ਨੰਬਰ ਤੇ ਫੋਨ ਕੀਤਾ, ਹੁਣ ਦੋ ਤਿੰਨ ਪੁਲਿਸ ਵਾਲੇ ਆਏ ਆ। ਤੇ ਰਾਤੀ ਦੋ ਵਜੇ ਹੋਈ ਹੈ ਤੇ ਹੁਣ ਦਸ ਵੱਜ ਗਏ, ਸਮਝੋ ਤੁਸੀਂ ਅੱਠ ਘੰਟੇ ਬਾਅਦ ਰਿਸਪੌਂਸ ਦਿੱਤਾ ਪੁਲਿਸ ਵਾਲੇ, ਜਦਕਿ ਮੇਨ ਮਾਰਕੀਟ ਆ ਔਰ ਇੰਨੀ ਹੈਵੀ ਬਿਜਲੀ ਦੀ ਤਾਰਾਂ ਲੱਗ ਗਿਰੀ ਹੋਈ ਹੈ। ਬਿਜਲੀ ਵਾਲੇ ਤੇ ਵਿਚਾਰੇ ਆ ਗਏ ਸੀ ਛੇ ਸੱਤ ਵਜੇ, ਇਹ ਵੀ ਲੇਟ ਹੀ ਆਏ ਆ।
ਅੱਛਾ, ਇਹ ਗਿਰਿਆ ਕਿੱਦਾਂ ਖੰਭਾ?
ਇਹ ਮੈਨੂੰ ਜਿੱਦਾਂ ਦੇ ਆਸੇ ਪਾਸੇ ਵਾਲੇ ਨੇ ਦੱਸਿਆ, ਮੈਂ ਤਾਂ ਸਵੇਰੇ ਸਾਢੇ ਨੌ ਵਜੇ, ਕਹਿੰਦਾ ਕੋਈ ਗੱਡੀ ਮਾਰ ਗਿਆ, ਤੇ ਹੁਣ ਵੀਡੀਓ ਕੈਮਰਾ ਤੇ ਫੁਟੇਜ ਤੇ ਪਤਾ ਲੱਗੇਗਾ ਕਿ ਕਿੱਥੇ ਕਿੱਦਾਂ ਹੋਇਆ।
ਹਾਂਜੀ ਸਰ, ਰਾਤੀ ਐਕਸੀਡੈਂਟ ਕਿੱਦਾਂ ਹੋਇਆ ਜੀ?
गाड़ी भाई कम से कम डेढ़ सौ स्पीड से थी गाड़ी। बंदा कल्ला था, दारू फुल पिया था, फुल पिया था दारू। उन्होंने ये नहीं पता था किधर से जाना, किधर नहीं जाना। सीधे जाकर गाड़ी खंबे में मारा, पूरा खंबा गिर गया पूरा।
ਤੇ ਤੁਸੀਂ ਇਸ ਕੋ ਇੱਥੇ ਸੀਗੇ ਉਸ ਟਾਈਮ?
हाँ, उस समय असी चौकीदार भी था, असी थे, काफ़ी बंदे थे।
ਉਹ ਕਿਸੇ ਨੇ ਰੋਕਿਆ ਨਹੀਂ ਉਹਨੂੰ?
ਕੋਈ ਨਹੀਂ ਸਰ, ਉਹਨੂੰ ਆਏ ਘੱਟੋ ਘੱਟ ਵੀਹ ਵੀਹ ਪੱਚੀ ਬੰਦੇ ਆਏ, ਲੈ ਗਏ ਉਹਨੂੰ ਉਠਾ ਕਰ ਨਾਲੀ ਨਾਲ। ਗੱਡੀ ਖੜੀ थी। गा- गाड़ी ਰਾਤੀ ਕਿੰਨੇ ਵਜੇ ਗਈ, ये नहीं पता है कितने बजे ले गए, कितने बजे नहीं।
ਕੋਈ ਸੱਟ ਫੇਟ ਵੀ ਲੱਗੀ ਜੀ ਕਿਸੇ ਨੂੰ?
हाँ, बंदे का सिर फट गया था पूरा।
ਤੇ ਹੁਣ ਇੱਥੇ ਕੋਈ ਨੁਕਸਾਨ ਇਸ ਤੋਂ ਇਲਾਵਾ ਕੋਈ ਹੋਇਆ?
तो नुकसान अब पता नहीं सर कितने बजे क्या हुआ क्या नहीं, तो लाइट जलने के बाद पता लगेगा। फाल्ट बहुत तगड़ा हुआ, धमाका बहुत तेज हुआ, तो रब जाने क्या हुआ क्या नहीं हुआ।